ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਿਟੀ 2 ਹਰਸਿਮਰਨ ਸਿੰਘ ਬੱਲ ਦੀ ਅਗਵਾਈ ਹੇਠ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਐਸਐਚਓ ਥਾਣਾ ਫੇਸ 11 ਮੋਹਾਲੀ ਇੰਸਪੈਕਟਰ ਗਗਨਦੀਪ ਸਿੰਘ ਵੱਲੋਂ ਦੋਸ਼ੀ ਹਰਦੀਪ ਧੀਮਾਨ ਵੱਲੋਂ ਨਸ਼ੇ ਦੀ ਤਸਕਰੀ ਕਰਕੇ ਬਣਾਈ ਗਈ ਪ੍ਰਾਪਰਟੀ ਵਿੱਚੋਂ ਇੱਕ ਪ੍ਰਾਪਰਟੀ, ਜਿਹੜੀ ਫਲੈਟ ਨੰਬਰ 2800, ਪਹਿਲੀ ਮੰਜ਼ਲ, ਸੈਕਟਰ 66 ਮੋਹਾਲੀ ਨੂੰ ਫ੍ਰੀਜ਼ ਕਰ ਦਿੱਤਾ ਗਿਆ। ਦੱਸ ਦਈਏ, ਦੋਸ਼ੀ ਹਰਦੀਪ ਧੀਮਾਨ ਪਾਸਿਓਂ ਅਲਪ੍ਰੈਨੋਫ 0.5 ਦੀਆਂ 1100 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ, ਜਿਸ ਸੰਬੰਧੀ ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਐਸਐਚਓ ਥਾਣਾ ਫੇਸ 11 ਦੀ ਮਦਦ ਦੇ ਨਾਲ ਖੁਦ ਜਾ ਕੇ ਇਸ ਮਕਾਨ ਉੱਤੇ ਪੋਸਟਰ ਲਗਾ ਕੇ ਫ੍ਰੀਜ਼ ਕਰਨ ਤੋਂ ਬਾਅਦ ਮਾਈਕ ਨਾਲ ਸਪੀਕਰ ਉੱਤੇ ਬੋਲ ਕੇ ਸਾਰੀ ਕਾਰਵਾਈ ਦੱਸੀ ਅਤੇ ਕਿਹਾ ਹੈ ਕਿ ਇਸ ਪ੍ਰਾਪਰਟੀ ਨੂੰ ਜੋ ਕੋਈ ਵੀ ਵਿਅਕਤੀ ਖਰੀਦੇਗਾ, ਉਹ ਖੁਦ ਜ਼ਿੰਮੇਵਾਰ ਹੋਵੇਗਾ। ਦੱਸ ਦਈਏ, ਇਹ ਕਾਰਵਾਈ ਕੰਪੀਟੈਂਟ ਅਥਾਰਟੀ ਐਂਡ ਐਡਮਿਨਿਸਟ੍ਰੇਟਰ ਦਿੱਲੀ ਦੀ ਸਹਾਇਤਾ ਦੇ ਨਾਲ ਕੀਤੀ ਗਈ ਹੈ।
ਮੈਂ ਹਰਸਿਮਰਨ ਸਿੰਘ ਬੱਲ, ਡੀਐਸਪੀ ਮੋਹਾਲੀ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਨੂੰ ਅਗਾਹ ਕਰਦਾ ਹਾਂ ਕਿ 2800 ਨੰਬਰ ਮਕਾਨ, ਜੋ ਕਿ ਹਰਦੀਪ ਧੀਮਾਨ ਪੁੱਤਰ ਦਵਿੰਦਰ ਧੀਮਾਨ, ਪਹਿਲੀ ਮੰਜ਼ਿਲ, ਜੋ ਕਿ ਅਸੀਂ ਇੱਕ ਮੁਕੱਦਮੇ ਦੇ ਵਿੱਚ ਕੰਪੀਟੈਂਟ ਅਥਾਰਟੀ ਨੇ ਦਿੱਲੀ ਤੋਂ ਇਹਨੂੰ ਫਰੀਜ਼ ਕੀਤਾ ਹੈ। ਜੇਕਰ ਕੋਈ ਵੀ ਬੰਦਾ ਇਹਦੀ ਖਰੀਦੋ ਫਰੋਖਤ ਕਰਦਾ ਹੈ, ਉਹਦੀ ਜ਼ਿੰਮੇਵਾਰੀ ਆਪਣੀ ਹੋਵੇਗੀ, ਕਿਉਂਕਿ ਨਸ਼ੇ ਤੋਂ ਬਣਾਈ ਹੋਈ ਜਿਹੜੀ ਪ੍ਰਾਪਰਟੀ ਹੈ, ਉਹਨੂੰ ਸਰਕਾਰ ਵੱਲੋਂ ਇਹ ਫਰੀਜ਼ ਕੀਤੀ ਗਈ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੜਾ ਕਲੀਅਰ ਸਾਰਿਆਂ ਨੂੰ ਦੱਸ ਰਿਹਾ ਵੀ ਕਿਸੇ ਨੇ ਇਹਦੇ ਖਰੀਦਾ ਫਰੋਖਤ ਕੀਤੀ ਤੇ ਉਹਦੀ ਜ਼ਿੰਮੇਵਾਰੀ ਆਪਣੀ ਹੋਵੇਗੀ।